दोहरा प्रश्न किया नंदलाल जी गुरु बताईए मोहे कौन कर्म इन जोग है कौन कर्म नहीं सोहे नंदलाल तुम वचन सुन सिख कर्म है एहो नाम दान इस स्नान बिन करै ना अन सउने हो चौपाई प्रातः काल सत्संग न जावहै तन खाहदार वह वड्डा कहावहै ਸਤ ਸੰਗ ਜਾਇ ਕਰ ਚਿਤ ਡੁਲਾਵਹਿ ਈਹਾ ਊਹਾ ਠੌਰ ਨ ਪਾਵਹਿ ਹਰ ਜਸ ਸੁਨਤੇ ਬਾਤ ਚਲਾਵਹਿ ਕਹ ਗੋਬਿੰਦ ਸਿੰਘ ਜਮਪੁਰ ਜਾਵਹਿ ਮਿਰ ਤਨ ਦੇਖ ਨ ਪਾਸ ਬਹਾਵਹਿ ਸੋ ਤਨ ਖਾਹੀ ਮੂਲ ਕਹਾਵਹਿ ਸ਼ਬਦ ਗਿਆਨ ਬਿਨ ਕਰਹਿ ਜੋ ਬਾਤ ਤਾਂ ਕਹਿ ਕਛ ਨ ਵਹਿ ਹਾਥ ਸ਼ਬਦ ਭੋਗ ਨ ਨਿਵਾ ਵੈਸੀਸ ਤਾ ਕੋ ਮਿਲੈ ਨਾ ਪਰਮ ਜਗਦੀਸ਼ ਦੋਹਰਾ ਜੋ ਪ੍ਰਸ਼ਾਦ ਕੋ ਬਾੰਡ ਹੈ ਮਨ ਮਹਿ ਧਾ ਰਹ ਲੋਭ ਕਿਸੈ ਥੋੜਾ ਕਿਸੈ ਅਗਲਾ ਸਦਾ ਰਹੈ ਤਿਸ ਸੋਗ ਕੜਾਹ ਪ੍ਰਸ਼ਾਦ ਕੀ ਵਿਦ ਸੁਨ ਲੀਜੈ ਤੀਨ ਭਾਂਡ ਕੋ ਸੰਸਰ ਕੀਜੈ ਲੇਪਨ ਆਗੇ ਬਹੁ ਕਰ ਦੀਜੈ ਮਾਂਜਨ ਕਰ ਭਾਂਜਨ ਧੋ ਵੀਜੈ ਕਰ ਇਸ ਨਾਨ ਪਵਿੱਤਰ ਹੋਏ ਬਹਿ ਹੈ ਵਾਹਿਗੁਰੂ ਬਿਨ ਔਰ ਨਾ ਕਹ ਹੈ ਨਵ ਤਨ ਕੁੰਭ ਪੂਰ ਜਲ ਲੇ ਹੋ ਗੋਬਿੰਦ ਸਿੰਘ ਸਫਲ ਤਿਹ ਦੇਹ ਕਰ ਤਿਆਰ ਚੌਂਗੀ ਪਰ ਧਰੈ ਚਾਰ ਓਰ ਕੀਰਤਨ ਬਹਿ ਕਰੈ ਦੋਹਰਾ ਮੋਹਰ ਤੁਰਕ ਕੀ ਸਿਰ ਧਰੈ ਲੋਹ ਲਗਾਵੈ ਚਰਨ ਕਹ ਗੋਬਿੰਦ ਸਿੰਘ ਲਾਲ ਜੀ ਫਿਰ ਫਿਰ ਹੋਏ ਤਿਸ ਮਰਨ ਚਾਪੈ ਲਗਿਆ دیਵਾਨ ਮੂਲ ਨਹ ਜਾਵਹਿ ਰਹਿਤ ਬਿਨਾ ਪ੍ਰਸਾਦ ਵਰਤਾਵਹਿ ਸੂਹਾ ਪਹਿਨ ਲਾਏ ਨਸਵਾਰ ਗੋਬਿੰਦ ਸਿੰਘ ਜਮ ਕਰੈ ਖੁਆਰ ਮਾਏ ਭੈਣ ਜੋ ਆਵੈ ਸੰਗਤ ਦ੍ਰਿਸ਼ਟੀ ਬੁਰੀ ਦੇਖੈ ਤਿਸ ਪੰਗਤ ਸਿਖ ਹੋਏ ਜੋ ਕਰੈ ਕਰੋਧ ਕੰਨਿਆ ਮੂਲ ਨਾ ਦੇਵੈ ਸੋਧ ਧੀ ਭੈਣ ਕਾ ਪੈਸਾ ਖਾਏ ਗੋਬਿੰਦ ਸਿੰਘ ਤੱਕੇ ਜਮ ਲਾਏ ਸਿਖ ਹੋਏ ਬਿਨ ਲੋਹ ਜੋ ਫਿਰਹਿ ਆਵਤ ਜਾਵਤ ਜਨਮੈ ਮਰੈ ਮਾਲ ਅਤਿਤਕਾ ਬਲ ਕਰ ਛਲ ਹੈ ਜਾਪ ਤਪ ਤਾਪ ਤਾਂ ਕੋ ਸਭ ਨਹਿ ਫਲ ਹੈ ਸੋਰਠਾ ਕੰਘਾ ਦੋਨੋ ਵਕਤ ਕਰ ਪਾਗ ਚ ਨਹਿ ਕਰ ਬੰਧਈ ਦਤਨ ਨੀਤ ਕਰੇ ਨਾ ਦੁਖ ਪਾਵਹਿ ਲਾਲ ਜੀ ਦੋਹਰਾ ਦਸਵੰਨ ਗੁਰੂ ਨਹੀਂ ਦੇਵਹੀ ਝੂੜ ਬੋਲ ਜੋ ਖਾਏ ਕਹ ਗੋਬਿੰਦ ਸਿੰਘ ਲਾਲ ਜੀ ਇਦ ਕਾਂ ਕਾਸ਼ ਨਾ ਬਿਸਾਹ ਚਾਪਈ ਠੰਡੇ ਪਾਣੀ ਜੋ ਨਹੀਂ ਨਾਵੈ ਬਿਨ ਜਬ ਪੜੇ ਪ੍ਰਸਾਦ ਜੋ ਖਾਵੈ ਬਿਨ ਰਹਿ ਰਾਸ ਸੰਧਿਆ ਜੋ ਖੋਵਹਿ ਕੀਰਤਨ ਪੜੇ ਬਿਨ ਰਹਿਣ ਜੋ ਸੋਵਹਿ ਚੁਗਲੀ ਕਰ ਜੋ ਕਾਜ ਵਿਗਾਰ ਹੈ ਤ੍ਰਿਗ ਤਿਸ ਜਨਮ ਸੋ ਧਰਮ ਵਿਸਾਰ ਹੈ ਕਰ ਬਚਨ ਜੋ ਪਾਲੈ ਨਹੀਂ ਗੋਬਿੰਦ ਸਿੰਘ ਤਿਸ ਠੌਰ ਕਤ ਨਹੀਂ ਲੈ ਤੁਰ ਕਨਤੇ ਮਾਸ ਜੋ ਖਾਵਹਿ ਬੇਨ ਗੁਰ ਸ਼ਬਦ ਬਚਨ ਜੋ ਗਾਵਹਿ ਤ੍ਰਿਆ ਰਾਗ ਸੁਨਹਿ ਚਿਤ ਲਾਏ ਸੁਨਹੁ ਲਾਲ ਸੋ ਜਮਪੁਰ ਜਾਏ ਅਰਦਾਸ ਬਿਨਾ ਜੋ ਕਾਜ ਸਿਧਾਵੇ ਭੇਟ ਕੀਏ ਬਿਨ ਕਛ ਮੁਖ ਪਾਵੇ ਤਿਆਗੀ ਵਸਤੂ ਗ੍ਰਹਿਣ ਜੋ ਕਰੇ ਬਿਨ ਤੇਰੀ ਆਪਨੀ ਸੇਜ ਜੋ ਧਰੈ ਅਤਿਥ ਦੇਖ ਨਹਿ ਦੇਵਹਿ ਦਾਨ ਸੋ ਨਹਿ ਪਾਵੇ ਦਰਗਹਿ ਮਾਨ ਕੀਰਤਨ ਕਥਾ ਸਿਹੁ ਮਨ ਨਹੀਂ ਲਾਵਹਿ ਸੰਤ ਸਿੱਖ ਕੋ ਬੁਰਾ ਅਲਾਵੈ ਹੈ ਨਿੰਦਾ ਜੂਵਾ ਹਿਰੈ ਜੋ ਮਾਲ ਮਹਾ ਦੁਖਾਵੈ ਹੈ ਤਿਸ ਕੋ ਕਾਲ ਗੁਰ ਕੀ ਨਿੰਦਾ ਸੁਨਹਿ ਨ ਕਾਨ ਭੇਟਨ ਕਰੈ ਸੰਗ ਕਿਰਪਾਨ ਦੋਹਰਾ ਗੋਲਖ ਰਾਗੈ ਨਾਹਿ ਜੋ ਛਲ ਕਾ ਕਰਹਿ ਵਪਾਰ ਕਹੈ ਗੋਬਿੰਦ ਸਿੰਘ ਲਾਲ ਜੀ ਭੋਗ ਹੈ ਨਰਕ ਹਜ਼ਾਰ ਵਾਹਿਗੁਰੂ ਬਿਨ ਕਹੈ ਜੋ ਪਾਵਹਿ ਵੇਸਵਾ ਦੁਆਰੇ ਸਿੱਖ ਜੋ ਜਾਵਹਿ ਪਰ ਇਸਤਰੀ ਸਿਉ ਨੇਹੁ ਲਗਾਵਹਿ ਗੋਬਿੰਦ ਸਿੰਘ ਬਹੁ ਸਿੱਖ ਨਾ ਭਾਵਹਿ ਗੁਰ ਤਲਪੀ ਕਪੜੀ ਹੈ ਜੋਏ ਵਡ ਤਨ ਖਾਈ ਜਨ ਹਸੋਏ ਗੁਰ ਕੋ ਛੋੜ ਅਵਰ ਸਿਉ ਮੰਗਹਿ ਰਾਤਰੀ ਸੋਏ ਤੇੜ ਹੋਏ ਨਾਗਹਿ ਦੋਹਰਾ ਨਗਨ ਹੋਏ ਬਾਹਰ ਫਿਰਹਿ ਨਗਨ ਸੀਸ ਜੋ ਖਾਏ ਨਗਨ ਪ੍ਰਸਾਦ ਜੋ ਵੰਟਈ ਤਨ ਖਾਹੀ ਵੱਡੋ ਕਹਾਏ ਸਵਈਆ ਜੋ ਗੁਰ ਵਕਨ ਕੋ ਤਜ ਕੈ ਪੁਨ ਔਰਨ ਵਾ ਕਰਦਾ ਜੋ ਲਿ ਆਵੈ ਲੋਕ ਪ੍ਰਲੋਕ ਮੈਂ ਠੌਰ ਨਹੀਂ ਤਿਨ ਸੋ ਨਰ ਕਾਂਤਰ ਵਿਚ ਪ੍ਰਮਾਵੈ ਤਨ ਰਸੋ ਯਮ ਧਾਮ ਪਰਉ ਦਿਨ ਰਾਤ ਹਮੇ ਸਹ ਸੋ ਦੁਖ ਪਾਵੈ ਆਵਨ ਜਾਵਨ ਵਿਚ ਫਿਰ ਹੈ ਯਾਮ ਕੀ ਸਦ ਹੀ ਪੁਨ ਚੋਟਨ ਖਾਵੈ ਦੋਹਰਾ ਖਲਗ ਖਲਗ ਕੀ ਜਾਣ ਕੈ ਖਲਗ ਦੁਖਾ ਵਹਿ ਨਾਹਿ ਖਲਗ ਦੁਖ ਹੈ ਅਨੰਦ ਲਾਲ ਜੀ ਖਾਲਕ ਕੋ ਪਹਿਤਾ ਹੈ ਚੌਪਈ ਖਾਲਸਾ ਸੋਏ ਜੋ ਦਿੰਦਾ ਤਿਆਗੈ ਖਾਲਸਾ ਸੋਏ ਲੜਾ ਹੋਏ ਆਗੈ ਖਾਲਸਾ ਸੋਏ ਪੰਜ ਕਉ ਮਾਰੈ ਖਾਲਸਾ ਸੋਏ ਭਰਮ ਕਉ ਸਾੜੈ ਖਾਲਸਾ ਸੋਏ ਮਾਨ ਜੋ ਤਿਆਗੈ ਖਾਲਸਾ ਜੋ ਪਰਤ੍ਰਿਅਤੇ ਭਾਗੈ ਖਾਲਸਾ ਸੋਏ ਪਰ ਦ੍ਰਿਸ਼ਟਿ ਤੇ ਆਗੈ ਖਾਲਸਾ ਸੋਏ ਨਾਮ ਰਤ ਲਾਗੈ ਖਾਲਸਾ ਸੋ ਬਾਣੀ ਹਿਤ ਲਾਏ ਖਾਲਸਾ ਸੋਏ ਸਾਰ ਮੋਹ ਖਾਹੇ ਖਾਲਸਾ ਸੋਏ ਨਿਰਧਨ ਕੋ ਪਾਲੈ ਖਾਲਸਾ ਸੋਏ ਦੁਸ਼ਟ ਕੋ ਗਾਲੈ ਖਾਲਸਾ ਸੋਏ ਨਾਮ ਜਪ ਕਰੈ ਖਾਲਸਾ ਸੋਏ ਮਲੇਸ਼ ਪਰ ਚੜੈ ਖਾਲਸਾ ਸੋਏ ਨਾਮ ਸਿਉ ਜੋੜੈ ਖਾਲਸਾ ਸੋਏ ਬੰਧਨ ਕੋ ਤੋੜ ਹੈ ਖਾਲਸਾ ਸੋਜ ਚੜ੍ਹੈ ਤੁਰੰਗ ਖਾਲਸਾ ਸੋ ਜੋ ਕਰੈ ਨਿਤ ਜੰਗ ਖਾਲਸਾ ਸੋਏ ਸ਼ਸਤਰ ਕਉ ਧਾਰੈ ਖਾਲਸਾ ਸੋਏ ਦੁਸ਼ਟ ਕਉ ਮਾਰੈ ਦੋਹਾ ਦੋਹੀ ਫਿਰੈ ਅਕਾਲ ਕੀ ਨਿੰਦਾ ਕਰੈ ਨ ਕੋਏ ਬਨ ਪਰਬਤ ਸਭ ਭਜਾਂਗੇ ਤ੍ਰਿਹੂ ਜਗਤ ਮੈ ਸੋਏ ਚੌਪਈ ਸੁਨੋ ਆਨੰਦ ਲਾਲ ਇਹ ਸਾਜ਼ ਪਰਗੜ ਕਰਾਉ ਆਪ ਨੋ ਰਾਜ ਚਾਰ ਬਰਨ ਇੱਕ ਬਰਨ ਕਰਾਉ ਵਾਹਿਗੁਰੂ ਕਾ ਜਾਪ ਜਪਾਉ ਚੜਹ ਤੁਰੰਗ ਉਡਾ ਵਹਿ ਬਾਜ ਤੁਰਕ ਦੇਖ ਕਰ ਜਾ ਵਹਿ ਬਾਜ ਸਵਾ ਲਾਖ ਸੇ ਏਕ ਲੜਾਉ ਚੜਾ ਸਿੰਘ ਤਿਸ ਮੁਕਤ ਕਰਾਉ ਝੂਲਨ ਨੇ ਜੇ ਹਸਤੀ ਸਾਜੇ ਦਵਾਰ ਦਵਾਰ ਪਰ ਨੌ ਬਦਬਾਜ ਸਵਾ ਲਾਖ ਜਬ ਤੁਖੇ ਪਲੀਤਾ ਤਬ ਖਾਲਸਾ ਉਹਦੇ ਅਸਲੋਂ ਜੀਤਾ ਦੋਹਰਾ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਖੁਆਰ ਹੋਏ ਸਭ ਮਿਲਾਂਗੇ ਬਚੈ ਸਰਨ ਜੋ ਹੋਏ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਖੁਆਰ ਹੋਏ ਸਭ ਮਿਲਾਂਗੇ ਬਚੈ ਸਰਨ ਜੋ ਹੋਏ ਬਚਨ ਹੈ ਸ੍ਰੀ ਗੁਰੂ ਜੀ ਦਾ ਕੇ ਜੇ ਕੋਈ ਸਿੱਖ ਦਾ ਬੇਟਾ ਹੋਏ ਔਰ ਮੋਨਾ ਹੋਏ ਜਾਵੇ ਤਿਸ ਕੀ ਜੜ ਸੁੱਕੀ ਔਰ ਜੋ ਮੋਨਾ ਸਿੱਖ ਹੋ ਜਾਵੇ ਤਿਸ ਕੀ ਜੜ ਹਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ